ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਮਨ ਬਹਿਲ ਨੇ ਉੱਨੀ ਲੱਖ ਚੁਤਾਲੀ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਜ਼ਿਲ੍ਹਾ ਕਚਹਿਰੀਆਂ ਗੁਰਦਾਸਪੁਰ ਵਿਖੇ ਕਰਵਾਏ ਜਾਣ ਵਾਲੇ ਵੱਖ-ਵੱਖ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਵੱਡੀ ਗਿਣਤੀ 'ਚ ਵਕੀਲ ਹਾਜ਼ਰ ਰਹੇ। ਗੱਲਬਾਤ ਦੇ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਉਹਨਾਂ ਨੇ ਵੀ ਆਪਣਾ ਪ੍ਰੋਫੈਸ਼ਨਲ ਕਰੀਅਰ ਇਸੇ ਹੀ ਥਾਂ ਤੋਂ ਸ਼ੁਰੂ ਕੀਤਾ ਸੀ। ਉਹਨਾਂ ਨੂੰ ਯਾਦ ਕਰਦਿਆਂ ਉਸ ਸਮੇਂ ਉੱਨੀ ਸੌ ਇਕਿਆਸੀ ਸੰਨ ਦੇ ਵਿੱਚ ਸਿਰਫ ਲੱਕੜ ਦੇ ਬੈਂਚ ਹੀ ਹੁੰਦੇ ਸੀ। ਉਹਨਾਂ ਦੱਸਿਆ ਕਿ ਦਰਖਤ ਦੇ ਥੱਲੇ ਉਹ ਬੈਠ ਕੇ ਕੰਮ ਕਰਦੇ ਸੀ ਤੇ ਅੱਜ ਸਮਾਂ ਬਦਲ ਚੁੱਕਿਆ ਹੈ। ਉਹਨਾਂ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ, ਜਿਨ੍ਹਾਂ ਦਾ ਸੁਪਨਾ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹਨਾਂ ਨੇ ਅੱਜ ਬਹੁਤ ਵੱਡੀ ਗ੍ਰਾਂਟਾਂ ਜ਼ਿਲ੍ਹਾ ਕਚਹਿਰੀਆਂ ਦੇ ਵਿਕਾਸ ਕਾਰਜਾਂ ਦੇ ਲਈ ਭੇਜੀਆਂ ਨੇ ਤੇ ਇਸ ਦੇ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਵਿਕਾਸ ਦੇ ਕੰਮ ਕਚਹਿਰੀਆਂ ਦੇ ਵਿੱਚ ਕਰਾਏ ਜਾਣਗੇ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਲੋਕਾਂ ਨੂੰ ਇਨਸਾਫ ਮਿਲਦਾ ਹੈ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦੇ ਵਿੱਚ ਖੜ੍ਹੇ ਆ ਔਰ ਇਹ ਉਹ ਧਰਤੀ ਆ ਜਿੱਥੋਂ ਮੈਂ ਆਪਣੀ ਜ਼ਿੰਦਗੀ ਦਾ ਪ੍ਰੋਫੈਸ਼ਨਲ ਕਰੀਅਰ ਸ਼ੁਰੂ ਕੀਤਾ ਐਜ਼ ਏ ਲਾਇਰ, ਔਰ ਇਸ ਸਰਜ਼ਮੀਨ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ। ਜਿੱਥੇ ਇਹ ਰੋਜ਼ੀ ਰੋਟੀ ਦਾ ਸਾਧਨ ਸੀ, ਉੱਥੇ ਸਮਾਜ ਦੇ ਵਿੱਚ ਅੱਜ ਜੋ ਸਥਾਨ ਮਿਲਿਆ, ਮੈਂ ਸਮਝਦਾ ਵੀ ਇਸ ਪਵਿੱਤਰ ਧਰਤੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਮੈਂਬਰ ਸਾਹਿਬਾਨ ਨੂੰ ਵੀ ਇਹ ਉੱਨੀ ਲੱਖ ਚੁਤਾਲੀ ਹਜ਼ਾਰ ਰੁਪਈਆ ਇਹ ਤੁਹਾਡੀ ਅਮਾਨਤ ਆ। ਅਫਸਰ ਸਾਡੇ ਚੰਗੇ ਨੇ, ਕੰਮ ਆਪਣੀ ਮਰਜ਼ੀ ਨਾਲ ਕਰਾਓ, ਵਧੀਆ ਕਰਾਓ ਔਰ ਕੰਮ ਕੁਆਲਿਟੀ ਵਾਲਾ ਹੋਵੇ। ਔਰ ਮੇਰੀ ਹਮੇਸ਼ਾ ਹੀ ਸੋਚ ਰਹੀ ਆ ਕਿ ਜਿਹੜੇ ਡਿਵੈਲਪਮੈਂਟ ਦੇ ਪੈਸੇ ਨੇ, ਉਹ ਗੁਰੂ ਘਰ ਦੀ ਗੋਲਕ ਦੀ ਸ਼ਰਧਾ ਵਾਂਗ ਖਰਚੇ ਜਾਣੇ ਚਾਹੀਦੇ ਨੇ। ਔਰ ਮੈਂ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਆ ਵੀ ਤੁਸੀਂ ਵੀ ਆਪਣੀ ਨਜ਼ਰ ਜਿਹੜੀ ਆ ਉਹ ਸਖਤ ਵਰੀ ਇਸ ਕੰਮ ਦੇ ਉੱਪਰ ਰੱਖਿਓ, ਕਿਉਂਕਿ ਲਾਇਰ ਦੇ ਵਿੱਚ ਜੇ ਕਿਤੇ ਗਲਤੀ ਹੋ ਜਾਵੇ ਜਸਪ੍ਰੀਤ ਜੀ, ਤੇ ਫਿਰ ਬਖਸ਼ਦੇ ਵੀ ਨਹੀਂ ਇਹ। ਟੈਂਡਰ ਲੱਗ ਗਏ ਨੇ, ਕੰਮ ਅਲਾਟ ਹੋ ਗਿਆ, ਕੰਮ ਤੁਹਾਡਾ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਊਗਾ। ਸੋ ਅਸੀਂ ਉਸ ਗੱਲ ਨੂੰ ਇਹ ਨਹੀਂ ਰੱਖੀ। ਔਰ ਮੈਂ ਇਸ ਗੱਲ ਦਾ ਮਾਣ ਹੈ ਕਿ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ, ਉਦੋਂ ਤੋਂ ਹੀ ਵਿਕਾਸ ਦੇ ਕਾਰਜ ਜਿਹੜੇ ਨੇ ਬਹੁਤ ਤੇਜ਼ੀ ਨਾਲ ਹੋ ਰਹੇ ਨੇ। ਔਰ ਸ਼ਾਇਦ ਬਹੁਤ ਸਾਰੇ ਸਾਥੀ ਆਪਣੇ ਨੇ, ਮੈਂ ਵੀ ਇੱਥੇ ਲੰਬਾ ਸਮਾਂ ਇਸ ਬਾਰ ਦਾ ਮੈਂਬਰ ਆ, ਇੰਨੀ ਵੱਡੀ ਰਕਮ ਆਉਂਦੀ ਬਾਰ ਦੇ ਵਿੱਚ ਕਦੇ ਵੇਖੀ ਨਹੀਂ। ਸੋ ਮੈਂ ਸਮਝਦਾ ਵੀ ਇਹ ਲੋਕ ਸਾਨੂੰ ਕਹਿੰਦੇ ਨੇ ਜੀ ਬਦਲਾਵ ਕਿਹੜਾ ਵਾ, ਇਹੋ ਹੀ ਬਦਲਾਵ ਆ ਵੀ ਜਿਸ ਬਾਰ ਐਸੋਸੀਏਸ਼ਨ ਨੇ ਉੱਨੀ ਲੱਖ ਚੁਤਾਲੀ ਹਜ਼ਾਰ ਰੁਪਈਆ, ਤਕਰੀਬਨ ਵੀਹ ਲੱਖ ਹੋ ਗਿਆ। ਕੌਸ਼ਲ ਸਾਹਿਬ, ਹਾਂਜੀ, ਬਲਕਾਰ ਜੀ, ਜਗਮੋਹਨ ਜੀ, ਪਰਲਵ ਜੀ, ਸੋ ਇਹ ਮੇਰੀ ਬੇਨਤੀ ਆ ਪੁਲਿਸ ਸਾਹਿਬ, ਇਹ ਇੱਕ ਵੱਡੀ ਰਾਸ਼ੀ ਜਿਹੜੀ ਆ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਰਹੀ ਆ, ਕਿਉਂਕਿ ਉਹਦਾ ਕਾਰਨ ਇਹ ਆ ਵੀ ਬਹੁਤ ਸਾਰੇ ਲਿਟੀਗੈਂਟਸ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਔਰ ਸਾਡੇ ਲਾਇਰ ਸਾਹਿਬਾਨ ਨੂੰ ਵੀ ਇੱਕ ਕੰਜੀਨੀਅਲ ਐਟਮੋਸਫੇਅਰ ਚਾਹੀਦਾ ਫॉर ਵਰਕ। ਮੈਨੂੰ ਉਹ ਵੀ ਦਿਨ ਯਾਦ ਹੈ ਜਦੋਂ ਅਸੀਂ ਉੱਨੀ ਸੌ ਇਕਿਆਸੀ ਦੇ ਵਿੱਚ ਪ੍ਰਦੀਪ ਜੀ ਤਾਂ ਪਹਿਲਾਂ ਅਸੀਂ ਥੋੜ੍ਹਾ ਉਦੋਂ ਵਕਾਲਤ ਸ਼ੁਰੂ ਕੀਤੀ ਤੇ ਦਰਖਤਾਂ ਦੇ ਥੱਲੇ ਬੈਠ ਕੇ, ਉਸ ਵਕਤ ਲੱਕੜ ਦੇ ਤਖਤਪੋਸ਼ ਹੁੰਦੇ ਸਨ ਔਰ ਲ- ਆਪਣੀ ਟੇਬਲ ਤੇ ਲੱਕੜ ਦੀ ਕੁਰਸੀ ਹੋਣੀ ਔਰ ਉੱਪਰ ਦਰਖਤ ਹੋਣਾ ਤੇ ਅ, ਪੰਛੀਆਂ ਨੇ ਵੀ ਬੈਠੇ ਹੋਣਾ, ਉਹਨਾਂ ਦਾ ਪ੍ਰਸ਼ਾਦ ਵੀ ਮਿਲਣਾ। ਹਾਂਜੀ, ਸੋ ਉਹਨਾਂ ਦਿਨਾਂ ਦੇ ਵਿੱਚ ਉਹ ਜਿਹੇ ਹਾਲਾਤਾਂ ਦੇ ਵਿੱਚ ਸ਼ੁਰੂ ਕੀਤੀ ਆ। ਅੱਜ ਗੱਡੀਆਂ, ਕਾਰਾਂ ਤੇ ਖੂਬਸੂਰਤ ਮਾਹੌਲ, ਇਹ ਪ੍ਰੋਸਪੈਰਿਟੀ ਦੱਸਦਾ। ਸੋ ਇਹ ਇੱਕ ਮੰਦਰ ਵੀ ਹੈ ਇਨਸਾਫ ਦਾ, ਇੱਥੋਂ ਬਹੁਤ ਸਾਰੇ ਲੋਕ ਇਨਸਾਫ ਲੈ ਕੇ ਜਾਂਦੇ ਨੇ। ਸੋ ਇਹਦੇ ਉਹਦੇ ਵਿੱਚ ਉਸ ਕੜੀ ਦੇ ਵਿੱਚ ਅੱਜ ਅਕਾਲ ਅਕਾਲ ਪੁਰਖ ਦਾ ਵੀ ਧੰਨਵਾਦ ਕਰਦਾ, ਜਿਨੇ ਦਾਸ ਦੇ ਹੱਥੋਂ ਇਹ ਜਿਹੜੀ ਰਕਮ ਆ ਉਸ ਅ, ਧਰਤੀ ਦੇ ਉੱਤੇ ਲਾਈ ਆ, ਜੇ ਧਰਤੀ ਨੇ ਮੈਂ ਸਮਝਦਾ ਵੀ ਸਾਨੂੰ ਪ੍ਰੋਫੈਸ਼ਨਲੀ ਚੱਲਣਾ ਸਿਖਾਇਆ ਸੀਗਾ। ਸੋ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ। ਮੈਂ ਤੇ ਸਿਰਫ ਇੱਕ ਡਾਕੀਏ ਦਾ ਕੰਮ ਕਰ ਰਿਹਾ, ਪੈਸੇ ਭੇਜਣ ਵਾਲੇ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਲਵਾਉਣ ਵਾਲੇ ਤੁਸੀਂ ਹੋ। ਤੇ ਨਹੀਂ, ਐਫਰਟ ਤੇ ਅਕਾਲ ਪੁਰਖ ਦੀ ਆ ਪਰਨਲ ਜੀ। ਸੋ ਪਰਮੇ ਮੈਂ ਤੇ ਉਹੀ ਕਹਿੰਦਾ ਵੀ ਅੱਜ ਉਸ ਅਕਾਲ ਪੁਰਖ ਦਾ ਵੀ ਧੰਨਵਾਦ ਆ, ਜਿਹਨੇ ਜਿਸ ਧਰਤੀ ਤੋਂ ਚੱਲੇ ਸਾਂ ਉਸ ਧਰਤੀ ਦੇ ਵਿੱਚ ਅੱਜ ਸਮਾਂ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। Thank you very much.